ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਪਲਾਜੋ ਸੂਟ। ਪਲਾਜੋ ਸੂਟ ਤੇ ਫਰੋਕ ਸੂਟ ਆਇਆ ਸਾਡੇ ਕੋਲੇ। ਆਹ ਦੇਖੋ, ਪਲਾਜੋ ਸੂਟ ਹੈ, ਫੁੱਲ ਸਾਈਜ਼ ਕਮੀਜ਼ ਹੈ ਜੀ, ਪੱਕੇ ਮੇਚੇ ਦੇ, 40 ਪਲੱਸ ਲੈਂਥ ਹੈ ਜੀ, ਨਾਲ ਪਲਾਜ਼ੋ ਹੈ ਪਜਾਮਾ। ਰੇਟ ਸਿਰਫ 300 ਰੁਪਏ ਦਾ ਸੂਟ ਹੈ ਜੀ। 300 ਰੁਪਏ ਦਾ ਪੂਰਾ ਸੈੱਟ ਹੈ, ਪਲਾਜ਼ੋ ਨਾਲ ਹੈ ਜੀ, ਖੁੱਲੀ ਮੂਰੀ ਵਾਲਾ ਪਜਾਮਾ, ਫੁੱਲ ਸਾਈਜ਼ ਹੈ ਜੀ, ਸਟਿਚੇਬਲ ਹੈ, ਫੁੱਲ ਸਾਈਜ਼, ਸਿਰਫ 300 ਰੁਪਏ ਦਾ ਸੂਟ ਹੈ ਜੀ। ਆਹ ਦੇਖੋ, ਕਲਰ ਮਿਲ ਜਾਣਗੇ, ਹੋਰ ਕਲਰ ਡਿਜ਼ਾਈਨ ਮਿਲ ਜਾਣਗੇ ਜੀ, ਪੱਕੇ ਮੇਚੇ, ਸਿਰਫ ਔਰ ਸਿਰਫ 300 ਰੁਪਏ ਦਾ ਸੂਟ ਹੈ ਪੂਰਾ ਸੈੱਟ। ਆਹ ਵਾਲੇ ਕਲਰ, ਪਜਾਮੇ ਸਾਰਿਆਂ ਨਾਲ ਬਲੈਕ, ਪਲਾਜ਼ੋ ਨੇ ਸਾਰਿਆਂ ਨਾਲ ਬਲੈਕ ਹੀ ਪਲਾਜ਼ੋ ਹੀ ਸਾਰਿਆਂ ਨਾਲ ਹੀ। ਸੂਟ ਸਿਰਫ ਔਰ ਸਿਰਫ 300 ਰੁਪਏ ਦਾ। ਕਲਰ ਮਿਲ ਜਾਣੇ, ਕਲਰ ਸਾਰੇ ਦਿਖਾ ਰਹੇ ਆ ਤੁਹਾਨੂੰ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੋਂ ਤੁਸੀਂ ਦੇਖ ਰਹੇ ਹੋ। ਆਨਲਾਈਨ ਮੰਗਵਾਉਣਾ, ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸੈਂਡ ਕਰ ਦਿਓ। WhatsApp number ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਹੈ, ਉਹਦੇ ਸਕਰੀਨਸ਼ਾਟ ਸੈਂਡ ਕਰ ਦਿਓ ਜੀ। ਆਨਲਾਈਨ ਵੀ ਘਰ ਬੈਠੇ ਵੀ ਮੰਗਵਾ ਸਕਦੇ ਹੋ ਤੁਸੀਂ। ਆਹ ਦੇਖੋ, ਇਹ ਰੰਗ ਪਏ ਨੇ ਇਹਦੇ ਵਿੱਚ। ਪਲਾਜੋ ਸੂਟ ਦੇ ਸੈੱਟ ਪੂਰਾ 300 ਰੁਪਏ ਦਾ ਸੂਟ ਹੈ ਸਿਰਫ, ਪਸ਼ਮ ਦਾ ਗਰਮ, ਸਟਿਚੇਬਲ ਹੈ, ਫੁੱਲ ਸਾਈਜ਼, ਪੱਕੇ ਮੇਚੇ। ਆਹ ਸਾਰੇ ਰੰਗ ਪਏ ਨੇ ਜੀ, ਆਹ ਵਾਲੇ ਕਲਰ ਪਏ ਆ ਸਾਰੇ, ਆਹ ਵਾਲੇ ਕਲਰ ਹੈ ਜੀ ਸਾਰਿਆਂ ਨਾਲ ਬਲੈਕ ਪਲਾਜ਼ੋ ਖੁੱਲੀ ਮੂਰੀ ਦਾ। ਆਹ ਵਾਲੇ ਕਲਰ ਪਏ ਆ ਜੀ, ਆਹ ਵਾਲੇ ਸਾਰੇ ਕਲਰ ਹੈ ਜੀ। ਆਹ ਦੇਖੋ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਫਰੋਕ ਸੂਟ। ਆਹ ਦੇਖੋ ਜੀ, ਫਰੋਕ ਸੂਟ ਹੈ, ਫੁੱਲ ਸਾਈਜ਼, ਫੁੱਲ ਸਾਈਜ਼, 45 ਪਲੱਸ ਲੈਂਥ ਆਊਗੀ, 45, 46, 47, 48 ਇੱਦਾਂ ਲੈਂਥ ਹੈ ਜੀ, ਲੰਬਾਈ ਹੈ 45 ਪਲੱਸ ਲੰਬਾਈ ਹੈ ਜੀ। ਸਿਰਫ ਔਰ ਸਿਰਫ 500 ਰੁਪਏ ਦਾ ਸੂਟ ਹੈ, ਫਰੋਕ ਸੂਟ ਹੈ, ਫੁੱਲ ਫਰੋਕ ਸੂਟ ਪੂਰਾ ਸੈੱਟ 500 ਰੁਪਏ ਦਾ। ਆਏ ਰੰਗ ਤੁਹਾਨੂੰ ਸਾਰੇ ਦਿਖਾ ਰਹੇ ਹਾਂ ਫਰੋਕ ਸੂਟਾਂ ਦੇ ਜੀ। ਫੁੱਲ ਸਾਈਜ਼ ਸਟਿਚੇਬਲ ਹੈ, ਪੱਕੇ ਮੇਚੇ, ਫ੍ਰੀ ਸਾਈਜ਼। ਆਹ ਦੇਖੋ ਜੀ, ਆਹ ਵਾਲੇ ਰੰਗ ਮਿਲ ਜਾਣਗੇ, ਡਾਰਕ ਲਾਈਟ ਕਲਰ ਸਾਰੇ ਮਿਲ ਜਾਣਗੇ, ਸਟਿਚੇਬਲ ਹੈ, ਫੁੱਲ ਸਾਈਜ਼ ਹੈ ਜੀ। ਕਲਰ ਦਿਖਾ ਰਹੇ ਹਾਂ ਤੁਹਾਨੂੰ ਸਾਰੇ ਜੀ। ਆਹ ਵਾਲੇ ਕਲਰ ਨੇ, ਆ ਦੇਖੋ, ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਫੁੱਲ ਸਾਈਜ਼ ਹੈ ਜੀ, ਸਿਰਫ ਔਰ ਸਿਰਫ 500 ਰੁਪਏ ਦਾ ਸੂਟ ਹੈ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਜੀ। ਆਹ ਵਾਲੇ ਸਾਰੇ ਕਲਰ ਹੈ ਜੀ, ਆਹ ਦੇਖੋ ਕਲਰ ਮਿਲ ਜਾਣਗੇ। ਫਰੋਕ ਸੂਟ ਦੇ ਕਲਰ ਹੈ ਜੀ, ਕਲਰ ਬਹੁਤ ਸਾਰੇ ਆ ਸਾਡੇ ਕੋਲੇ ਜੀ। ਆਹ ਲਓ ਜੀ, ਫਰੋਕ ਸੂਟ ਨਾਲ ਪਜਾਮਾ ਪੂਰਾ ਸੈੱਟ ਹੈ ਜੀ, ਸਿਰਫ 500 ਰੁਪਏ ਦਾ ਪੂਰਾ ਸੈੱਟ। ਆਹ ਸਾਰੇ ਰੰਗ ਤੁਹਾਨੂੰ ਦਿਖਾ ਰਹੇ ਹਾਂ ਜੀ, ਰੰਗ ਬਹੁਤ ਨੇ ਆਪਣੇ ਕੋਲੇ ਔਰ ਹਰ ਹਫਤੇ ਸਾਡੇ ਕੋਲੇ ਚੇਂਜ ਹੋ ਕੇ ਕਲਰ ਆਉਂਦੇ ਆ। ਕਲਰ ਡਿਜ਼ਾਈਨ ਸਾਡੇ ਕੋਲੇ ਹਰ ਵਾਰੀ ਚੇਂਜ ਹੋ ਕੇ ਆਉਂਦੇ ਆ ਜੀ। ਆਹ ਕਲਰ ਡਿਜ਼ਾਈਨ ਪਏ ਨੇ ਸਾਰੇ, ਦੇਖ ਲਓ ਭਾਈ, ਰੰਗ ਮਿਲ ਜਾਣਗੇ ਤੁਹਾਨੂੰ। ਆਹ ਵਾਲੇ ਰੰਗ ਹੈ ਜੀ, ਆਹ ਵਾਲੇ ਸਾਰੇ ਰੰਗ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੂਗੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਵਾਲੇ ਰੰਗ ਸਾਰੇ ਮਿਲ ਜਾਣਗੇ ਜੀ। ਦੇਖੋ ਫਰੋਕ ਸੂਟ ਦੇ ਵਿੱਚ ਰੰਗ ਨਹੀਂ ਜੀ, ਇੰਨੇ ਰੰਗ ਆਪਣੇ ਕੋਲ ਅਵੇਲੇਬਲ ਹੈ। ਆਹ ਦੇਖੋ ਫਰੋਕ ਸੂਟਾਂ ਦੇ ਰੰਗ, ਬਾਕੀ ਰੰਗ ਸਾਡੇ ਕੋਲੇ ਬਦਲ ਕੇ ਆਉਂਦੇ ਰਹਿੰਦੇ ਜੀ। ਰੰਗ ਡਿਜ਼ਾਈਨ ਸਾਡੇ ਕੋਲ ਬਹੁਤ ਬਦਲ ਕੇ ਆਉਂਦੇ ਰਹਿੰਦੇ ਆ।
ਆਹ ਕਲਰ ਹੈਗਾ, ਕਲਰ ਕੱਢ ਦੇ ਰਾਜੀ, ਕਾਫੀ ਸ਼ੇਡ ਹੈਗਾ ਇਹ 'ਚ।
ਆਹ ਵਾਲਾ ਕਲਰ ਹੈ ਜੀ ਨਾਭੀ ਬਲੈਕ, ਆਹ ਵਾਲੇ ਕਲਰ ਹੈ ਪਰਪਲ। ਆਹ ਦੇਖੋ ਜੀ, ਪਰਪਲ ਕਲਰ ਦਿਖਾਉਣ ਜਾ ਰਹੇ ਤੁਹਾਨੂੰ। ਆਹ ਵਾਲਾ ਪਰਪਲ ਕਲਰ ਹੈ ਜੀ, ਆਹ ਦੇਖੋ।
ਸਟਾਲ ਕਿੰਨੇ ਦਾ? ਆਹ ਕਿੰਨੇ ਦੀ ਆ?
ਨਾਲ ਪਜਾਮਾ ਹੈ ਜੀ, ਆਹ ਦੇਖੋ, ਆਹ ਵਾਲਾ ਪਜਾਮਾ ਹੈ ਨਾਲ। ਇਸ ਤੋਂ ਅੱਗੇ ਆਹ ਵਾਲੇ ਕਲਰ ਪਏ ਨੇ ਜੀ। ਕਲਰ ਸਾਰੇ ਦਿਖਾ ਰਹੇ ਜੀ ਤੁਹਾਨੂੰ ਜਿਹੜੇ ਸਾਡੇ ਕੋਲ ਅਵੇਲੇਬਲ ਆ। ਬਹੁਤ ਸਾਰੇ ਕਲਰ ਦਿਖਾਉਣ ਤੋਂ ਬਿਨਾਂ ਰਹਿ ਵੀ ਗਏ ਕਿ ਟਾਈਮ ਘੱਟ ਸੀ, ਇਸ ਕਰਕੇ ਵੀਡੀਓ ਛੋਟੀ ਵੀਡੀਓ ਬਣਾਈ ਹੈ ਜੀ ਅਸੀਂ। ਬਹੁਤ ਸਾਰੇ ਕਲਰ ਸਾਡੇ ਕੋਲ ਹੋਰ ਵੀ ਨੇ ਜਿਨ੍ਹਾਂ ਦੀ ਟਾਈਮ ਨਹੀਂ ਹੈਗਾ ਸਾਰੇ ਵੀਡੀਓ ਦਿਖਾਉਂਦੇ, ਵੀਡੀਓ ਲੰਬੀ ਹੋ ਜਾਊਗੀ, ਸਾਰੇ ਕਲਰ ਦਿਖਾਵਾਂਗੇ। ਥੋੜ੍ਹਾ ਟਾਈਮ ਲੱਗਿਆ ਤਾਂ ਡਿਟੇਲ ਦੇ ਨਾਲ ਸਾਰੇ ਕਲਰ ਵੀ ਦਿਖਾ।